ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜਕ ਕੁੱਟਦੇ ਆ ਰਾਤ ਨੂੰ ਉਹ।
ਹੀ ਕਰਦਾ ਲੋਪੋਂ ਵਾਲਿਆ, ਕਰਦੇ ਗੱਲ।
ਫਿਕਰ ਵੀ ਮਾਲਕ ਹੀ ਕਰਦਾ ਹੈ। ਕੁਕਰਾਲੀ ਸਾਹਿਬ ਨੇ ਗੱਲ ਸਿਰੇ ਦੀ ਆਖੀ ਹੈ, ਹਰ ਰਸਾਲੂ ਵਾਲਾ ਗੋਰਾ ਹੈ, ਇਸ ਵੇਲੇ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹੋਕੇ ਵਾਲਾ ਰਵੀ ਹੈ, ਇਹ ਕੈਨੇਡਾ ਕੱਪ ਦਾ ਬੈਸਟ ਹੈ। ਸਿਰਾ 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 ਮੋਰਿੰਡੇ ਦੇ ਮੇਲੇ ਤੇ ਆਹ ਸਿਰਾ ਹੋਈ ਜਾਂਦਾ ਹੈ। ਸਾਹੋਕੇ ਵਾਲਾ, ਰਸਾਲੂ ਵਾਲਾ, ਸਿਰਾ ਸਿਰਾ। ਕਿ ਇੱਥੇ ਹੋਣ ਸਲਾਮਾਂ ਯੁਰਤਾਂ ਨੂੰ, ਕਦਰ ਨਾ ਪੈਂਦੀ ਚੰਮ ਦੀ ਏ।
ਸੁਨਹਿਰੀ ਅੱਖਰਾਂ ਦੇ ਨਾਲ ਸੁਨਹਿਰੀ ਪੰਨਿਆਂ ਤੇ ਲਿਖਿਆ ਜਾਂਦਾ।
ਸ਼ੀਲੂ ਤੇ ਪਾਲੀ ਵਾਰ ਨਹੀਂ ਜਾਂਦਾ ਕਾਲੀ। ਓ ਮੋਰਿੰਡੇ ਵਾਲੇ ਨਜ਼ਾਰਾ ਆ ਰਿਹਾ ਕਿ ਨਹੀਂ? ਟੀਮ ਖੇਡ ਰਹੀ ਹੈ, ਘੜੂਏ ਵਾਲਾ ਭੂਰਾ ਆਇਆ ਹੋਇਆ ਕੈਨੇਡਾ ਤੋਂ। ਇਹ ਭੂਰੇ ਘੜੂਏ ਵਾਲੇ ਦੀ ਟੀਮ ਹੈ। ਸਾਹਮਣੇ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ ਹੈ। ਐਨ ਬੱਲੇ ਬੱਲੇ ਕਰਵਾ ਦਿੱਤੀ ਹੈ। ਹਰ ਸ਼ੈ ਬੁੱਕਣ ਵਾਲੀ ਹੈ। ਤਕੜਾ ਜੱਫਾ ਲੱਗੇ। ਟੀਵੀ ਦੀ ਗੱਲ ਹੁੰਦੀ ਹੈ ਔਰ ਸਾਹਮਣੇ ਦੇਸੀ ਦੀ ਰੇਡ, ਕਕਰਾਲੀ ਸਾਹਿਬ ਦੇ ਬੋਲ।
ਲਓ ਕਹਿੰਦੇ ਪਰਮਿੰਦਰ USA ਦਾ ਸ਼ੀਲੂ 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 ਈਲੂ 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 ਕਰਾ ਗਿਆ ਈਲੂ ਈਲੂ ਪਰਮਿੰਦਰ USA ਤੇ ਨਾਲ ਸਾਡਾ ਰੰਗੀ ਵੀਰ ਤੇ ਬਲਜੀਤ ਕੰਗ ਕਹਿੰਦੇ।
ਸ਼ੀਲੂ ਧਾਵਾ ਮੇਰੇ ਵੀਰੋ, ਕੌਣ ਠੱਲਦਾ ਹੈ? ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ। ਆਹ ਨਾਂ ਚੱਲਦਾ Kabaddi ਵਿੱਚ ਅੱਜ ਇਸ ਜਾਫੀ ਜਰਵਾਣੇ ਦਾ। ਇਹ ਹੈ ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ। ਦੌਰਾ 14 ਮਾਰਚ ਨੂੰ ਨੰਗਲ ਅੰਬੀਆਂ ਦੇ ਵਿੱਚ ਸੰਦੀਪ ਦੀ ਵਰਸ਼ੀ ਤੇ ਸਾਰਿਆਂ ਨੇ ਜ਼ਰੂਰ ਪੁੱਜਣਾ ਹੈ। ਆਹ ਵੇਖਦਾ ਵੀ ਸ਼ੀਲੂ ਤੇ ਬੂਰੀਆ, ਟੱਕਰ ਟੱਕਰ ਸਿਰਾ ਹੋਏ ਨੌਜਵਾਨ ਹੈ। ਖਿਡਾਰੀਆਂ ਦਾ ਪੈਸਾ ਮੇਜਰ ਲੀਗ ਵੱਲੋਂ ਖਿਡਾਰੀਆਂ ਦੇ ਫੈਡਰੇਸ਼ਨ ਦੇ ਲਈ ਦਿਨ ਰਾਤ ਇੱਕ ਕੀਤਾ ਹੈ। ਸਾਰੇ ਪ੍ਰਮੋਟਰਾਂ ਦਾ ਜਿਨ੍ਹਾਂ ਨੇ ਵੱਡੀਆਂ ਟੀਮਾਂ ਬਣਾਈਆਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਯੋਗਦਾਨ ਕਰਵਾਏ। ਅਮਰਤਾ ਉਲਖ ਦੀ ਬਿੱਲੇ ਜਾਲ ਹੋਣਾ ਦਾ, ਸਾਰੇ ਖਿਡਾਰੀਆਂ ਦਾ, ਰੁੜਕੀ ਦੇ ਸੋਹਣ ਦਾ ਵੱਡਾ ਰੋਲ ਫਰਾਲੇ ਦੇ ਬਿੱਟੂ ਦਾ।
ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਸੀਚੇ ਵਾਲੀਆ ਸੁਲਤਾਨ ਡੱਕ ਗਿਆ, ਸੀਚੇ ਵਾਲੀਆ ਸੁਲਤਾਨ ਡੱਕ ਗਿਆ।
ਨੀਚੇ
ਪਲੰਬੀ ਵਾਲੇ ਸੰਦੀਪ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਜ਼ੋਰਦਾਰ ਮਾਰ ਦਿਓ, ਪਰ ਸ਼ੀਲੂ ਸ਼ੀਲੂ ਕਰਾ ਗਿਆ। ਆਓ ਸ਼ੀਲੂ ਅੱਤ ਕਰਾ ਗਿਆ ਹੈ ਕਿ ਚਲਾ ਗਿਆ ਭਾਵੇਂ ਆਲਰੇਡੀ ਮੈਦਾਨ ਦੇ ਵਿੱਚ ਵਧਿਆ ਹੋਇਆ ਪ੍ਰੀਤਮ ਭਲਵਾਨ ਦਾ ਪੁੱਤਰ। ਵਾਹ ਓਏ ਨੌਜਵਾਨਾ, ਨਹੀਂ ਰੀਸਾਂ
ਸੁਲਤਾਨ ਤੇ ਸ਼ੀਲੂ ਟੌਪ ਟਾਈਮ ਚੱਲਦਾ ਏ।
ਦੋਨੋਂ ਟੌਪ ਤੇ
ਸ਼ੀਲੂ ਸੁਲਤਾਨ ਦਾ ਟੌਪ ਟਾਈਮ ਚੱਲਦਾ ਏ। ਸ਼ੀਲੂ ਸੁਲਤਾਨ ਦਾ ਕੋਟ ਦੇ ਨੰਬਰ ਨੇ 34 ਤੇ ਨਿਊਜ਼ੀਲੈਂਡ ਦੇ 44.5।
ਕਿ ਦੋ ਅਗਲੇ ਬੰਦੇ।
ਨਿਊਜ਼ੀਲੈਂਡ ਨੇ ਅੱਜ ਦਾ ਮੋਰਿੰਡੇ ਦਾ ਕੱਪ ਜਿੱਤ ਲਿਆ ਹੈ। 14-14 ਫਾਸਟ ਕੱਪ ਨੇ। ਬਾਕੀ ਜੋ ਰਿਕਾਰਡ ਕੀਪਰ ਸਾਹਿਬ ਦੱਸਣਗੇ ਵੀ ਕਿਹੜੀ ਟੀਮ ਚੈਂਪੀਅਨ ਹੈ, ਇਹ ਡਿਕਲੇਅਰ ਕਰ ਦਿੱਤੀ ਜਾਵੇਗੀ। ਸਾਰਿਆਂ ਨੇ 14 ਮਾਰਚ ਨੂੰ ਸੰਦੀਪ ਦੀ ਵਰਸ਼ੀ ਤੇ ਨੰਗਲ ਅੰਬੀਆਂ ਪਿੰਡ ਦੇ ਵਿੱਚ ਜ਼ਰੂਰ ਪੁੱਜਣਾ ਹੈ। ਅੱਜ ਦੇ ਬੈਸਟ ਸੁਲਤਾਨ ਨੇ 14 ਪਾ ਕੇ 13 ਨੰਬਰ ਲਏ ਆ, ਬੂਰੀਏ ਨੇ 12 ਪਾ ਕੇ 11 ਨੰਬਰ ਲਏ ਆ।
ਅਮਨ ਜੀ, ਹੋ ਗਿਆ ਕੰਮ।
19 ਪਾ ਕੇ 18 ਕਬੱਡੀਆਂ ਲਗਾਤਾਰ, ਪੰਜ ਕੱਪਾਂ ਦਾ ਬੈਸਟ ਟਿੱਬੇ ਵਾਲਾ ਬੰਟੀ।
ਟਿੱਬੇ ਵਾਲਾ ਬੰਟੀ, ਬੰਟੀ ਹੋ ਗਈ, ਤਾੜੀਆਂ ਜ਼ੋਰਦਾਰ ਮਾਰ
ਹੋ ਗਈ। ਅਵਤਾਰ ਤਾਰੀ ਨੂੰ ਵਧਾਈਆਂ ਨੇ, ਟੰਗੇ ਵਾਲੇ ਨੂੰ, ਆਹ ਜਸਵਿੰਦਰ ਸਿੰਘ ਸਰਪੰਚ ਉਹਨਾਂ ਨੂੰ ਵਧਾਈਆਂ ਨੇ। ਬੰਟੀ ਨੇ ਵੱਡਾ ਰਿਕਾਰਡ ਬਣਾਤਾ Kabaddi ਦੇ ਵਿੱਚ।
ਹੈਪੀ ਘੁੰਮਣ USA ਦਾ ਬਹੁਤ ਧੰਨਵਾਦ।
ਜੱਫੇ ਚਾਰ, ਸ਼ੀਲੂ ਹਰਿਆਣਾ। ਸ਼ੀਲੂ ਅੱਜ ਦੇ ਕੱਪ ਦਾ ਬੈਸਟ ਜਾਫੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਥੋੜਾ ਜਿਹਾ ਪਿੱਛੇ ਨੂੰ ਹੋ ਜਾ ਯਾਰ। ਬਾਈ ਦੇਖਿਓ ਮਾੜਾ ਜਿਹਾ।